ਖਤਮ ਹੋ ਸਕਦਾ। ਇਸ ਕਰਕੇ ਲੋਕਾਂ ਨੇ ਉਸ ਬਹੁਤ ਵੱਡਾ ਸਹਿਯੋਗ ਦਿੱਤਾ। ਅਸੀਂ ਵੀ ਇਸ ਆਪਣੀ ਜਥੇਬੰਦੀ ਨੂੰ, ਆਪਣੀ ਪਾਰਟੀ ਨੂੰ ਇਸੇ ਵਾਸਤੇ ਜ਼ਿਆਦਾ ਇਹ ਜੋ ਆ ਉਹਦੀ ਐਨਰਜੀ ਜਿਹੜੀ ਇੱਥੇ ਲਾਵਾਂਗੇ ਕਿ ਪੰਜਾਬ ਦੀ ਨੌਜਵਾਨੀ ਨੂੰ ਬਚਾਈਏ।
ਭਾਈ ਅੰਮ੍ਰਿਤਪਾਲ ਜੀ ਖਾਲਿਸਤਾਨ ਦੀ ਮੰਗ ਕਰਦੇ ਹੁੰਦੇ, ਜੇ ਪਾਰਟੀ ਸੱਤਾ 'ਚ ਆਉਂਦੀ ਹੈ ਫਿਰ ਵੀ ਖਾਲਿਸਤਾਨ ਦੀ ਗੱਲ ਹੋਈ।
ਨਹੀਂ, ਇਹ ਜੀ ਇਹ ਤੇ ਹਰੇਕ ਸਿੱਖ ਜਿਹੜੀ ਆ ਇਹ ਦੋਵੇਂ ਵੇਲੇ ਅਰਦਾਸ ਕਰਦਾ ਹੈ ਕਿ ਰਾਜ ਕਰੇਗਾ ਖਾਲਸਾ, ਤੇ ਖਾਲਸਾ ਰਾਜ ਜਿਹੜਾ ਵਾ ਉਹ ਸਾਰਿਆਂ ਦੇ ਭਲੇ ਲਈ, ਜੋ ਪਹਿਲਾਂ ਵੀ ਦੇਖਿਆ ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਸਾਰਿਆਂ ਨੂੰ ਉੱਥੇ ਕਿਸੇ ਧਰਮ, ਜਾਤ ਪਾਤ ਦੇ ਆਧਾਰ ਤੇ ਕੋਈ ਵਿਤਕਰਾ ਨਹੀਂ ਹੋਇਆ। ਤੇ ਅਸੀਂ ਚਾਹੁੰਦੇ ਕਿ ਇਹੋ ਜਿਹਾ ਰਾਜ ਪੂਰੀ ਦੁਨੀਆ ਤੇ ਹੋਣਾ ਚਾਹੀਦਾ। ਇਸ ਕਰਕੇ ਅਸੀਂ ਵੀ ਜੋ ਇਹ ਵੀ ਇੱਕ ਉਸ ਰਾਜ ਦਾ ਇੱਕ ਸਟੈਪ ਹੀ ਆ ਕਿ ਜੋ ਅਸੀਂ ਕੋਈ ਚੰਗਾ ਪ੍ਰਸ਼ਾਸਨ ਦੇ ਸਕੀਏ, ਲੋਕਾਂ ਨੂੰ ਦੁੱਖ ਤਕਲੀਫਾਂ ਜਿੰਨੀਆਂ ਵੀ ਅਸੀਂ ਘਟਾ ਸਕੀਏ। ਲੇਕਿਨ ਅਲਟੀਮੇਟਲੀ ਨਿਸ਼ਾਨਾ ਤੇ ਅਸੀਂ ਸਾਰੇ ਸਾਡੇ ਖਾਲਸਾ ਰਾਜ ਵਾਸਤੇ ਹੀ ਵਧ ਰਹੇ ਹਾਂ।
2 ਤਰੀਕ ਨੂੰ ਅਕਾਲ ਤਖਤ ਤੋਂ ਜੋ ਹੁਕਮ ਹੋਏ ਵਰਕਿੰਗ ਕਮੇਟੀ ਦੇ ਅਸਤੀਫੇ ਮਨਜ਼ੂਰ ਕਰਨ ਜਾਂ 7 ਮੈਂਬਰੀ ਕਮੇਟੀ ਬਣਾਉਣ ਦੀ ਅਕਾਲੀ ਦਲ ਲਈ, ਉਹ ਅਜੇ ਤੱਕ ਮੰਨੇ ਨਹੀਂ ਗਏ। ਕਿਸ ਰੂਪ 'ਚ ਵੇਖਦੇ ਹੋ ਉਹਨਾਂ ਨੂੰ, ਅਕਾਲ ਤਖਤ ਦੇ ਹੁਕਮਨਾਮਿਆਂ ਨੂੰ ਔਰ ਨਾ ਮੰਨਣ?
ਇਹ ਤੇ ਇਹ ਜੀ ਬਾਕੀ ਤੇ ਆਮ ਸੰਗਤਾਂ ਦੇ ਬਹੁਤ ਟਾਈਮ ਭੁਲੇਖੇ ਚ ਰਹੀਆਂ ਕਿ ਇਹ ਪੰਥਕ ਹੈ, ਤੇ ਇਹਨਾਂ ਨੇ ਪੰਥ ਨੂੰ ਬਹੁਤ ਵੱਡੀ ਢਾਹ ਲਾਈ ਆ। 2007 ਤੋਂ ਹੀ ਜੋ ਇਹ ਮਾਮਲਾ ਚੱਲ ਰਿਹਾ ਸੀ ਸਰਸੇ ਸਾਹਿਬ ਨੂੰ ਮਾਫੀ ਦੇਣ ਵਾਲਾ ਜਾਂ ਜੋ ਘਟਨਾਕ੍ਰਮ ਵਾਪਰਿਆ, ਤੇ ਲੋਕ ਤੇ ਉਦੋਂ ਤੋਂ ਰੌਲੀ ਪਾ ਰਹੇ ਸੀ। ਲੇਕਿਨ 2015 ਤੋਂ ਬਾਅਦ ਤੇ ਇੱਕਦਮ ਨੰਗਾ ਚਿੱਟਾ ਸਾਫ਼ ਹੋ ਗਿਆ ਕਿ ਇਹ ਜਿਹੜੇ ਆ ਇਹ ਪੰਥਕ ਨਹੀਂ ਗੇ, ਪੰਥ ਦੇ ਵਿਰੋਧੀ ਆ। ਤੇ ਹੁਣ ਜੋ ਇਹਨਾਂ ਨੇ ਪੰਥਕ ਸੰਸਥਾਵਾਂ ਦਾ ਜੋ ਘਾਣ ਕੀਤਾ, ਜੋ ਢਾਹ ਲਾਈ ਅਕਾਲ ਤਖਤ ਦੀ ਏਡੀ ਵੱਡੀ ਆਨ ਸ਼ਾਨ ਨੂੰ, ਉਹ ਹੁਣ ਦੇਖੋ ਕਿ ਉੱਥੇ ਮੰਨ ਵੀ ਗਏ ਕਿ ਅਸੀਂ ਸਾਰੇ ਗੁਨਾਹ ਕੀਤੇ ਆ, ਤੇ ਫਿਰ ਉਸ ਚੀਜ਼ ਨੂੰ ਫਿਰ ਚੈਲੰਜ ਕਰ, ਫਿਰ ਜੋ ਉੱਥੋਂ ਹੁਕਮ ਹੋਇਆ ਕਿ ਇੰਨੇ ਦਿਨਾਂ ਚ ਅਸਤੀਫੇ ਦੇ ਦੋ ਨਹੀਂ ਦਿੱਤੇ ਗਏ। ਇਹ ਅਕਾਲ ਤਖਤ ਨੂੰ ਕੋਈ ਉਹ ਸਮਰਪਿਤ ਨਹੀਂ ਗਏ, ਉੱਥੋਂ ਭਗੌੜੇ ਆ। ਇਸ ਕਰਕੇ ਇਹ ਸਾਰੇ ਡਰਾਮੇਬਾਜ਼ੀਆਂ ਕੀਤੀਆਂ ਜਾ ਰਹੀਆਂ ਆਪਣੀ ਕੋਈ ਰਾਜਸੀ ਜਿਹੜੀ ਲਾਲਸਾ ਪੂਰੀ ਕਰਨ ਵਾਸਤੇ, ਫਿਰ ਇਹ ਇਹੋ ਜਿਹੇ ਹੱਥ ਕੰਡੇ ਅਪਣਾਏ।
ਇੱਕ ਇਹ ਵੀ ਇਲਜ਼ਾਮ ਲਾਏ ਜਾ ਰਹੇ, ਕਹਿੰਦੇ ਅਕਾਲੀ ਦਲ ਨੂੰ ਖੰਡਾਉਣ ਦੀ ਕੋਸ਼ਿਸ਼ ਹੋ ਰਹੀ ਹੈ ਏਜੰਸੀਆਂ ਦੇ ਹੱਥ ਜਾ ਕੇ ਉਹਦੀਆਂ ਨਵੀਆਂ ਪਾਰਟੀਆਂ ਬਣਾ ਕੇ, ਕੁਝ ਇਸ ਤਰ੍ਹਾਂ ਦਾ ਬਿਆਨ ਵੀ ਜਿਹੜਾ ਉਹ ਸਾਹਮਣੇ ਆ ਰਿਹਾ।
ਦੁਬਾਰਾ ਉਹਨਾਂ ਨੂੰ ਬਾਈਕਾਟ ਵੀ ਅੰਮ੍ਰਿਤਪਾਲ ਸਿੰਘ ਦੀ
ਇਹ ਮੈਨੂੰ ਤੇ ਇਹ ਚੀਜ਼ ਹੈ ਕਿ ਇਹ ਚੀਜ਼ ਦਾ ਤੇ ਜਵਾਬ ਇਹ ਹੈ ਕਿ ਅੰਮ੍ਰਿਤਪਾਲ ਜਾਂ ਜਿਹੜੀਆਂ ਹੁਣ ਪਾਰਟੀਆਂ ਕਿਉਂ ਅੱਜ ਉੱਠ ਰਹੀਆਂ। ਅਕਾਲੀ ਦਲ ਤੇ ਤੁਸੀਂ ਪਹਿਲਾਂ ਹੀ ਅੱਜ ਤੋਂ 5, 7, 10 ਸਾਲ ਪਹਿਲਾਂ ਹੀ ਖਤਮ ਕਰ ਦਿੱਤਾ। ਇਹ ਕਿ ਉਹਦੀ ਹਾਲਾਤ ਜਿਹੜੀ ਆ ਕਿ 2022 ਚ ਵੀ 3 ਸੀਟਾਂ ਤੁਸੀਂ ਜਿੱਤੇ ਜੇ ਆ, ਹੁਣ ਇੱਕ ਲੋਕ ਸਭਾ ਦੀ ਸੀਟ ਬਹੁਤ ਧੱਕੇ ਨਾਲ, ਬਹੁਤ ਪੈਸਾ ਪੂਸਾ ਖਰਚ ਕਰਕੇ ਹਥਿਆਈ ਆ। ਇਸ ਕਰਕੇ ਮੇਰੇ ਖਿਆਲ ਹੈ ਕਿ ਇਹ ਜਿਹੜੇ ਇਲਜ਼ਾਮ ਇਹ ਲੋਕਾਂ ਤੇ ਲਾ ਰਹੇ, ਇਹਨਾਂ ਆਪਣੇ ਆਪ ਹੀ ਖੰਡਾਇਆ ਆਪਣੀਆਂ ਨੀਤੀਆਂ ਨਾਲ, ਆਪਣੀ ਲਾਲਸੀ, ਆਪਣੇ ਪਰਿਵਾਰਵਾਦ ਨੂੰ ਦੀ ਵਜ੍ਹਾ ਨਾਲ ਇਹ ਸਾਰਾ ਕੁਝ ਚੁੱਕਦੇ।
ਪੰਡ ਵੀ ਰੋਕਿਆ ਜਾ ਰਿਹਾ ਜੇ
ਬਾਪੂ ਜੀ, ਕੀ ਲੱਗਦਾ ਕਿ ਜਿਹੜਾ ਸੁਖਬੀਰ ਸਿੰਘ ਬਾਦਲ ਹੈ ਉਹ ਕਾਂਗਰਸ ਤੇ ਦੂਜੇ ਪਾਸੇ ਨਿਸ਼ਾਨਾ ਘੱਟ ਤੇ ਅੰਮ੍ਰਿਤਪਾਲ ਤੇ ਵੱਧ ਨਿਸ਼ਾਨਾ ਲੱਗ ਰਿਹਾ, ਕੀ ਕਹਿਣਾ ਚਾਹੋਗੇ?
ਮਤਲਬ ਤੁਹਾਡੇ ਵੱਲ ਹੀ ਵਾਰ-ਵਾਰ ਕਹਿ ਰਹੇ ਨੇ, ਵਜ੍ਹਾ ਕੀ ਹੈ?
ਇਹ ਮੇਰਾ ਖਿਆਲ ਹੈ ਕਿ ਹੁਣ ਉਹਨਾਂ ਨੂੰ ਪਤਾ ਹੈ ਕਿ ਅੰਮ੍ਰਿਤਪਾਲ ਸਰਬਪ੍ਰਵਾਨਿਤ ਲੀਡਰ ਹੋ ਸਕਦਾ ਕਿਤੇ।
ਤੇ ਇਸ ਕਰਕੇ ਉਹਨੂੰ ਕਿਸੇ ਤਰੀਕੇ ਨਾਲ ਹੋਰ ਕੋਈ ਪਾਰਟੀਆਂ ਨਹੀਂ ਦਿਸਦੀਆਂ। ਕਾਂਗਰਸ ਆ, ਆਮ ਜੋ ਪੰਜਾਬ 'ਚ ਹਾਲਾਤ ਬਣਾ ਰਹੀ ਆ, ਜਾਂ ਭਾਰਤੀ ਜਨਤਾ ਪਾਰਟੀ ਆ, ਜੋ ਦੇਸ਼ 'ਚ ਜਿੱਦਾਂ ਦਾ ਮਾਹੌਲ ਸਿਰਜਿਆ ਜਾ ਰਿਹਾ, ਉਹਨਾਂ ਦੇ ਖਿਲਾਫ ਕੋਈ ਨਹੀਂ ਗੱਲ ਕਰ ਰਿਹਾ। ਇਹ ਖਾਲੀ ਅੰਮ੍ਰਿਤਪਾਲ ਹੀ ਕਿਉਂ ਦੇਖ ਰਹੇ? ਕਿ ਅੰਮ੍ਰਿਤਪਾਲ ਹੀ ਉਹਨਾਂ ਨੂੰ ਪਤਾ ਕਿ ਆਉਣ ਵਾਲੇ ਸਮੇਂ 'ਚ ਲੋਕਾਂ ਦੀਆਂ ਨਜ਼ਰਾਂ 'ਚ ਲੋਕ ਉਹਨੂੰ ਬਹੁਤ ਪਿਆਰ ਕਰਦੇ ਆ, ਇਸ ਕਰਕੇ ਉਹ ਜੋ ਆ ਦੋ ਇਲੈਕਸ਼ਨ ਜਿੱਤੀ, ਉਹ ਜੇਲ੍ਹ 'ਚ ਬੈਠਿਆਂ ਵੀ ਲੋਕਾਂ ਨੇ ਸਭ ਤੋਂ ਵੱਧ ਵੋਟਾਂ ਨਾਲ ਜਿਤਾਉਣਾ, ਕੋਈ ਇਹਨਾਂ ਦੀ ਨੀਂਦ ਹਰਾਮ ਹੋਈ ਪਈ ਹੈ।
ਮੈਨੂੰ ਲੱਗਦਾ ਵੀ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਵੀ ਅੰਮ੍ਰਿਤਧਾਰੀ ਲਹਿਰ ਤੇ ਜਿਹੜੀ ਇਸ ਤਰ੍ਹਾਂ ਜਿਹੜੇ ਖਾਲਸਾ ਵੀ ਇਸ ਤਰ੍ਹਾਂ ਚਲਾਉਣੀ ਚਾਹੀਦੀ ਤਾਂ ਕਿ ਲੋਕ ਸਾਥ ਦੇਣ।
ਪਰ ਜਿਹੜਾ ਕੋਈ ਬੰਦਾ ਆਪ ਪਹਿਲਾਂ ਧਰਮੀ ਹੋਊਗਾ, ਉਹੀ ਦੂਜਿਆਂ ਨੂੰ ਕੋਈ ਪ੍ਰੇਰ ਸਕਦਾ। ਉਹ ਮੇਰੇ ਖਿਆਲ ਤੋਂ ਪਹਿਲਾਂ ਤੋਂ ਉਹਨਾਂ ਨੂੰ ਆਪ ਹੀ ਇਹ
ਲੱਗਦਾ ਵੀ ਧਰਮ ਨਹੀਂ।
ਨਹੀਂ, ਮੈਨੂੰ ਤਾਂ ਨਹੀਂ ਲੱਗਦਾ। ਜੇ ਧਰਮੀ ਹੁੰਦੇ ਤਾਂ ਫਿਰ ਤੇ ਧਰਮ ਦੇ ਵਿਰੁੱਧ ਇਹੋ ਜਿਹੇ ਜੋ ਧਰਮ ਵਿਰੋਧੀਆਂ ਨਾਲ ਖੜਦੇ।
ਤੁਸੀਂ ਕੱਲ੍ਹ ਸੁਖਬੀਰ ਬਾਦਲ ਹੋਰਾਂ ਦਾ ਬਿਆਨ ਤੁਸੀਂ ਵੀ ਸੁਣਿਆ ਹੋਣਾ ਹੈਗਾ, ਉਹ ਹੁਕਮਨਾਮੇ ਤੋਂ ਬਾਅਦ ਦਾ ਕੱਲ੍ਹ ਦਾ ਬਿਆਨ ਸੀ। ਉਸ ਬਿਆਨ ਨੂੰ ਕਿਸ ਸੰਦਰਭ 'ਚ ਦੇਖਦੇ ਹੋ, ਕਿਵੇਂ ਵੇਖਦੇ ਹੋ, ਜਿਹੜਾ ਕੁਛ ਉਹ ਕੱਲ੍ਹ ਬੋਲੇ ਹੈਗੇ ਨੇ ਕਿ ਅਸੀਂ ਤਾਂ ਝੋਲੀ ਚੁਕਵਾ ਲਿਆ, ਕੀਤਾ ਕੁਛ ਨਹੀਂ ਸੀ ਜਾਂ ਕੁਛ, ਉਹਨੂੰ ਕਿਵੇਂ ਦੇਖਦੇ ਹੋ?
ਨਹੀਂ, ਇਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਕੀਤਾ ਕਿਉਂ ਨਹੀਂ। ਉਹ ਕਈ ਸਾਲ ਮੁੱਕਰਦੇ ਰਹੇ। ਉਹ ਜਿਹੜੀਆਂ ਦੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਤੇ ਛਿੱਕਾਂ ਬਣੀਆਂ, ਉਹਨਾਂ ਦੀ ਵੀ ਇਹ ਰਿਪੋਰਟ ਆ, ਸਾਰਾ ਕੁਛ ਇਹ ਹੈ। ਇਹ ਤੇ ਹੁਣ ਇਹਨੂੰ ਲੋਕਾਂ ਨੂੰ ਭੁਲੇਖੇ 'ਚ ਰੱਖਦੇ ਸੀ। ਹੁਣ ਉਹਨਾਂ ਨੇ ਗੁਰੂ ਘਰ ਜੇ ਕਬੂਲ ਲਏ ਤੇ ਫਿਰ ਵੀ ਸ਼ਾਇਦ ਗੁਰੂ ਕੋਈ ਮਾਫ ਕਰਦੇ, ਤੇ ਫਿਰ ਵੀ ਮੁੱਕਰਨ ਡਏ ਆ ਕਿ ਅਸੀਂ ਉੱਥੇ ਗਲਤੀ ਨਾ ਮੰਨ ਲਏ। ਇਹ ਕੋਈ ਲੌਜਿਕ ਹੈ ਕਿ ਇੱਕ ਵੱਡਾ ਏਡਾ ਵੱਡਾ ਲੀਡਰ ਇਹ ਇੱਕ ਪਾਸੇ ਮੰਨ ਰਿਹਾ ਹੋਵੇ, ਦੂਜੇ ਪਾਸੇ ਆ ਕੇ ਮੁੱਕਰ ਰਿਹਾ ਹੋਵੇ, ਤੇ ਕੀ ਖੇਡ ਬਣਾਏ, ਇੱਕ ਤਮਾਸ਼ਾ ਬਣਾ ਰੱਖਿਆ ਅਕਾਲ ਤਖਤ ਨੇ।
ਅੱਜ ਤੱਕ।
ਸਿੰਘ ਸਾਹਿਬਾਨ ਦੀ ਜਿਸ ਤਰ੍ਹਾਂ ਕਿਰਦਾਰ ਕੁਸ਼ੀ ਹੋਈ ਹੈ ਬੀਤੇ ਦਿਨਾਂ 'ਚ, ਜਿਸ ਤਰ੍ਹਾਂ ਉਹਨਾਂ ਨੂੰ ਕਿਹਾ ਗਿਆ ਸਿੰਘ ਸਾਹਿਬਾਨ ਨੂੰ, ਉਹਨੂੰ ਕਿਵੇਂ ਵੇਖਦੇ ਹੈਗੇ ਹੋ ਜਿਹੜਾ ਕੁਛ ਪਿਛਲੇ ਦਿਨਾਂ 'ਚ ਹੋਇਆ ਉਹਨਾਂ ਵੱਲੋਂ?
ਇਹ ਤਾਂ ਤੁਸੀਂ ਦੇਖੋ ਕਿ ਸਾਰਾ ਡਰਾਮਾ ਜਿਹੜਾ ਨਾ, ਇਹ ਸਾਰਾ ਦੋਸ਼ ਸਿੰਘ ਸਾਹਿਬਾਨਾਂ ਦੇ ਉੱਪਰ ਸੁੱਟ ਕੇ, ਕਿਉਂਕਿ ਇਹਨਾਂ ਨੂੰ ਉਮੀਦ ਨਹੀਂ ਸੀ ਕਿ ਸਿੰਘ ਸਾਹਿਬਾਨ ਉੱਥੋਂ ਤੱਕ ਪਹੁੰਚ ਜਾਣਗੇ, ਜੋ ਇਹਨਾਂ ਦੇ ਸਾਰੇ ਗੁਨਾਹ ਜਿਹੜੇ ਨੰਗੇ ਹੋ ਗਏ। ਤੇ ਇਸ ਕਰਕੇ ਇਹਨਾਂ ਨੇ ਹੁਣ ਇਹਨਾਂ ਨੂੰ ਇਹ ਲੱਗਦਾ ਕਿ ਸਿੰਘ ਸਾਹਿਬਾਨ ਦੀ ਵਜ੍ਹਾ ਨਾਲ ਸਾਨੂੰ ਕੌਮ 'ਚ ਵੀ, ਸਾਨੂੰ ਲੋਕਾਂ 'ਚ ਵੀ ਇਹ ਚੀਜ਼ ਕਿ ਨਮੋਸ਼ੀ ਆ। ਇਸ ਕਰਕੇ ਅਸੀਂ ਇਹਦਾ ਉਲਟਾ ਇਹ ਕਿ ਸਿੰਘ ਸਾਹਿਬਾਨਾਂ ਦੇ ਉੱਪਰ ਹੀ ਦੋਸ਼ ਲਾ ਕੇ, ਉਹਨਾਂ ਦੀ ਕਿਰਦਾਰ ਕੁਰਸੀ ਕਰਕੇ ਉਹਨਾਂ ਨੂੰ ਦੋਸ਼ੀ ਬਣਾਈਏ। ਇਹ ਸਿੰਘ ਸਾਹਿਬਾਨ ਨੂੰ ਸਿੰਘ ਸਾਹਿਬਾਨ ਮੰਨਦੇ ਹੀ ਨਹੀਂ।